ਵਾਹਿਗੁਰੂ ਜੀ ਕੀ ਫਤਿਹ। ਕਸ਼ਮੀਰੀ ਪੰਡਤਾਂ ਦਾ ਅਨੰਦਪੁਰ ਆਉਣਾ। ਬਾਂਹਿ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋੜੀਐ। ਕਸ਼ਮੀਰ ਦੀਆਂ ਸੋਹਣੀਆਂ ਵਾਦੀਆਂ ਵਿੱਚ ਜਿੱਥੇ ਚਸ਼ਮੇ ਰੂਹਾਨੀ ਧੁਨ ਵਜਾਉਂਦੇ ਸਨ, ਉੱਥੇ ਹੀ ਡਰ ਦੇ ਕਾਲੇ ਬੱਦਲ ਵੀ ਛਾ ਗਏ। ਸਾਲ ਸੀ 1669 ਈਸਵੀ। ਬਾਦਸ਼ਾਹ ਔਰੰਗਜ਼ੇਬ ਨੇ ਗਰੀਬ-ਗੁਰਬੇ ਹਿੰਦੂ ਲੋਕ ਜਬਰੀ ਮੁਸਲਮਾਨ ਬਣਾ ਲਏ ਸਨ, ਪਰ ਬਾਦਸ਼ਾਹ ਸੰਤੁਸ਼ਟ ਨਹੀਂ। ਪੰਡਿਤ ਮੁਸਲਮਾਨ ਬਣ ਜਾਣ ਤਾਂ ਸਾਰੇ ਹਿੰਦੂਆਂ ਦਾ ਧਰਮ ਬਦਲਣ ਵਿੱਚ ਦੇਰ ਨਹੀਂ ਲੱਗੇਗੀ। ਕਸ਼ਮੀਰ ਦੇ ਸੂਬੇਦਾਰ ਇਖਤਿਆਰ ਖਾਂ ਨੂੰ ਹੁਕਮ ਕੀਤਾ ਕਿ ਜਿਵੇਂ ਹੀ ਹੋਵੇ, ਸਭ ਤੋਂ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ, ਕਿਉਂ ਜੋ ਕਸ਼ਮੀਰੀ ਪੰਡਿਤ ਹੀ ਸਰਬ ਉੱਚ ਕੋਟੀ ਦੇ ਹਿੰਦੂ ਮੰਨੇ ਜਾਂਦੇ ਸਨ। ਬਸ ਫਿਰ ਕੀ ਸੀ, ਸੋਹਣੀਆਂ ਵਾਦੀਆਂ ਵਿੱਚ ਖੂਨ ਵਹਿਣ ਲੱਗਾ। ਕਈ ਹਿੰਦੂ ਡਰ ਕੇ ਧਰਮ ਬਦਲਣ ਲੱਗੇ, ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣੇ ਧਰਮ ਨੂੰ ਛੱਡਣ ਵਿੱਚ ਤਿਆਰ ਨਹੀਂ ਸਨ। ਸੂਬੇਦਾਰ ਨੇ ਇਹਨਾਂ ਨੂੰ ਇਕੱਠਾ ਕਰਕੇ ਕਿਹਾ, ਬਾਦਸ਼ਾਹ ਦਾ ਹੁਕਮ ਹੈ, ਮੁਸਲਮਾਨ ਬਣੋ, ਨਹੀਂ ਤਾਂ ਮਰਨ ਲਈ ਤਿਆਰ ਰਹੋ। ਕੀ ਫੈਸਲਾ ਹੈ ਤੁਹਾਡਾ? ਪੰਡਤਾਂ ਨੇ ਨਿਮਰਤਾ ਨਾਲ ਬੇਨਤੀ ਕੀਤੀ, ਸਾਨੂੰ 6 ਮਹੀਨੇ ਦਾ ਸਮਾਂ ਦਿਓ, ਅਸੀਂ ਸੋਚ ਕੇ ਜਵਾਬ ਦੇਵਾਂਗੇ। ਇਹ 6 ਮਹੀਨੇ ਵਿੱਚ ਕਸ਼ਮੀਰੀ ਪੰਡਤਾਂ ਲਈ ਉਮੀਦ ਇੱਕ ਲੋਅ ਬਣਾ ਲਈ ਤੇ ਉਹ ਸੋਚਣ ਲੱਗੇ ਕਿ ਸਾਡਾ ਰੱਖਿਅਕ ਕੌਣ ਹੈ, ਸਾਨੂੰ ਕੌਣ ਇਸ ਅੰਧਕਾਰ ਤੋਂ ਬਚਾ ਸਕਦਾ ਹੈ? ਇੱਕ ਆਵਾਜ਼ ਉੱਠੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਜੋ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਵਿੱਚੋਂ ਬਿਰਾਜਮਾਨ ਹਨ, ਉਹ ਜ਼ੁਲਮ ਦੇ ਖਿਲਾਫ਼ ਖੜ੍ਹ ਸਕਦੇ ਹਨ। ਇਸ ਵਿਚਾਰ ਨਾਲ ਇੱਕ ਵੱਡਾ ਜੱਥਾ ਸ੍ਰੀ ਅਨੰਦਪੁਰ ਸਾਹਿਬ ਵੱਲ ਰਵਾਨਾ ਹੋਇਆ। ਪਹਿਲਗਾਮ ਨੇੜੇ ਮਟਨ ਦੇ ਵਸਨੀਕ ਸੀ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਗੁਰੂ ਘਰ ਨਾਲ ਜੁੜੇ ਪਰਿਵਾਰ ਦਾ ਹਿੱਸਾ ਸਨ। ਜਦੋਂ ਸ੍ਰੀ ਅਨੰਦਪੁਰ ਸਾਹਿਬ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਅੱਗੇ ਆਪਣੀ ਦਰਦ ਭਰੀ ਦਾਸਤਾਂ ਰੱਖੀ ਤਾਂ ਲੋਕਾਂ ਦੀਆਂ ਅੱਖਾਂ 'ਚ ਹੰਝੂ 'ਚ ਦਿਲ ਡਰ, ਪਰ ਹੌਸਲੇ ਦੀ ਇੱਕ ਉਮੀਦ ਵੀ ਸੀ। ਗੋਬਿੰਦ ਰਾਏ ਖੇਡਦੇ-ਖੇਡਦੇ ਗੁਰੂ ਪਿਤਾ ਕੋਲ ਗੋਦੀ ਵਿੱਚ ਆ ਬੈਠੇ ਤੇ ਆਖਣ ਲੱਗੇ, ਪਿਤਾ ਜੀ, ਤੁਸੀਂ ਇੰਨੇ ਗਹਿਰੇ ਚਿੰਤਨ ਵਿੱਚ ਕਿਉਂ ਹੋ? ਗੁਰੂ ਜੀ ਨੇ ਮੰਦਰਾਂ ਦੇ ਢਹਿ ਜਾਣ, ਪੰਡਿਤਾਂ ਦੇ ਦੁੱਖ, ਧਰਮ ਦੇ ਖਤਰੇ ਕਥਾ ਸੁਣਾਈ। ਕਿਹਾ ਕਿ ਸੰਕਟ ਤੋਂ ਮੁਕਤ ਕਰਨ ਲਈ ਇਹਨਾਂ ਮਹਾਂਪੁਰਸ਼ਾਂ ਦੇ ਸਿਰ ਦੀ ਲੋੜ ਹੈ। ਬਾਲ ਗੋਬਿੰਦ ਰਾਏ ਬੋਲ ਪਏ ਕਿ ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਹੋਰ ਕੌਣ ਹੋ ਸਕਦਾ ਹੈ? ਪੰਡਿਤ ਵੀ ਮੁਸਲਮਾਨ ਬਣ ਜਾਣਗੇ। ਇਹ ਜਵਾਬ ਸਿਰਫ਼ ਇੱਕ ਬੋਲ ਨਹੀਂ ਸੀ, ਇਹ ਸਾਰੇ ਜ਼ੁਲਮ ਦੇ ਖਿਲਾਫ਼ ਇੱਕ ਅਡਿੱਗ ਲਲਕਾਰ, ਅਸੂਲਾਂ ਲਈ ਆਪਣੇ ਆਪ ਨੂੰ ਕੁਰਬਾਨ ਕਰਨ ਦੀ ਤਿਆਰੀ। ਗੁਰੂ ਜੀ ਨੇ ਸਮਝਾ ਦਿੱਤਾ ਸੀ ਕਿ ਇਹ ਸਿਰਫ਼